ਬੋਲਦਾ, ਦੱਸੋ ਭਾਜੀ।
ਭਾਜੀ, ਇਹ ਮੇਰੇ ਡੈਡੀ ਨੇ ਬੂਟਾ ਰਾਮ ਮੁੱਤੀ, ਅਸੀਂ ਗੁਰੂ ਰਸਾਈ ਤੋਂ ਹਾਂ। ਸਾਡੇ ਕੋਲੇ ਪੁਰਾਣੀਆਂ ਰਿਪੋਰਟਾਂ ਪਈਆਂ ਨੇ। ਜਦੋਂ ਅਸੀਂ ਗੁਰੂ ਰਸਾਈ ਇਹਨਾਂ ਨੂੰ ਟ੍ਰੀਟਮੈਂਟ ਕਰਾਉਣ ਵਾਸਤੇ ਲਗਾਇਆ ਸੀ, ਉਹਨਾਂ ਨੇ ਸਾਨੂੰ ਉਸੇ ਦਿਨ ਸਾਰੇ ਪ੍ਰੋਪਰ ਟੈਸਟ ਕਰਾਏ। ਸਾਨੂੰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਤੁਸੀਂ ਫੇਫੜਿਆਂ ਦੀ ਇਨਫੈਕਸ਼ਨ ਹੈ, ਤੁਸੀਂ ਇਹਨਾਂ ਨੂੰ ਕਿਸੇ ਚੰਗੇ ਡਾਕਟਰ ਕੋਲੇ ਲੈ ਜਾਓ। ਉਹਨਾਂ ਨੇ ਸਾਨੂੰ ਫਰੀਦਕੋਟ ਵਾਸਤੇ ਕਿਹਾ ਸੀ ਕਿ ਨਹੀਂ, ਦੋਸਤ ਕਹਿੰਦਾ ਹਸਪੀਟਲ ਬਹੁਤ ਵਧੀਆ। ਅਸੀਂ ਉਸ ਦਿਨ ਦੇ ਆਏ ਹਾਂ। ਟੈਸਟ ਅਸੀਂ ਕੋਈ ਕਮੀ ਨਹੀਂ ਛੱਡੀ, ਟੈਸਟ ਸਾਰੇ ਇਹਨਾਂ ਨੇ ਕਰਾਏ ਨੇ। ਸਾਡੇ ਕੋਲੇ ਭਾਜੀ ਆਹ ਵੇਖੋ, ਜਿਹੜਾ ਇਹਨਾਂ ਨੇ ਸੀਟੀ ਸਾਨੂੰ ਅੱਜ ਕਰਾਉਣ ਵਾਸਤੇ ਕਿਹਾ, ਆਹ ਵੇਖੋ ਭਾਜੀ, ਸੱਤ ਤਰੀਕ ਦਾ ਹੋਇਆ ਆ ਸਾਡਾ, ਸੱਤ ਤਰੀਕ ਦਾ। ਸਾਡਾ ਇੱਕ ਰੂਰਲ ਏਰੀਆ ਦੇ ਵਿੱਚ ਛੋਟਾ ਜਿਹਾ ਜਿਹੜਾ ਡਾਕਟਰ ਹੈ, ਉਹਨੇ ਕਹਿਤਾ ਕਿ ਭਾਈ ਤੁਸੀਂ ਇਹਨੂੰ ਚੰਗੇ ਡਾਕਟਰ ਕੋਲੇ, ਜਿਹੜੇ ਫੇਫੜਿਆਂ ਦੀ ਇਨਫੈਕਸ਼ਨ ਆ, ਉਹਦੇ ਕੋਲੇ ਲੈ ਜਾਓ। ਆਹ ਡਾਕਟਰ ਮੂਰਖ ਬੈਠੇ ਨੇ, ਇਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਦਾ ਕਿ ਵੀ ਅਸੀਂ ਭਾਈ ਚਾਰ ਦਿਨ ਹੋ ਗਏ ਟ੍ਰੀਟਮੈਂਟ ਕਰ ਰਹੇ ਹਾਂ, ਅਸੀਂ ਕਿਸ ਚੀਜ਼ ਦਾ ਕਰ ਰਹੇ ਹਾਂ, ਦੱਸੋ।
ਕਿੰਨੇ ਦਿਨ ਤੋਂ ਐਡਮਿਟ ਸੀਗੇ ਜੀ?
ਇਹ ਭਾਜੀ ਇੱਥੇ ਤੁਸੀਂ ਲਾ ਲਓ ਸੱਤ ਤਰੀਕ ਰਾ- ਰਾਤ ਨੂੰ ਇੱਥੇ ਅਸੀਂ ਪਹੁੰਚ ਗਏ ਸੀ ਭਾਜੀ।
ਹਾਂ, ਤੇ ਚਾਰ ਦਿਨ ਹੋ ਗਏ, ਚਾਰ ਪੰਜ।
ਹਾਂ, ਸਾਡੇ ਕੋਲੇ ਪਾਰਕਿੰਗ ਦੀ ਪਰਚੀ ਸੀ ਗਿਆਰਾਂ ਵੱਜ ਕੇ ਆਪਣਾ ਪਚਵੰਜਾ ਸਮਥਿੰਗ, ਅਸੀਂ ਇੱਥੇ ਸੱਤ ਤਰੀਕ ਨੂੰ।
ਤੇ ਹੁਣ ਪ੍ਰੋਬਲਮ ਕੀ ਹੋਈ ਹੈ ਜਿਹੜਾ ਹੰਗਾਮਾ ਹੋਇਆ?
ਇਹ ਭਾਜੀ ਹੁਣ ਇਹ ਇਸ ਕਰਕੇ ਹੋਈ ਸੀ ਕਿ ਇਹ ਸਾਨੂੰ ਕਹਿੰਦੇ ਸੀ ਲੈ ਵੀ ਭਾਈ ਤੁਸੀਂ ਅਸੀਂ ਫਾਈਲ ਨਹੀਂ ਲਿਜਾਣ ਦੇਣੇ। ਭਾਜੀ ਸਾਡੀ ਫਾਈਲ ਹੈ, ਸਾਡਾ ਬੰਦਾ ਹੈ।
ਹੂੰ ਹੂੰ
ਜਾਂ ਤਾਂ ਤੁਸੀਂ ਜੇ ਫਾਈਲ ਤੁਸੀਂ ਰੱਖਣੀ, ਸਾਡਾ ਬੰਦਾ ਪੂਰਾ ਕਰਕੇ ਦਿਓ, ਸਾਡੀ ਮਰਜ਼ੀ ਅਸੀਂ ਫਾਈਲ ਲਿਜਾਈਏ ਨਾਲ ਜਾਈਏ।
ਹੂੰ ਹੂੰ
ਇਹ ਭਾਜੀ ਫਾਈਲ ਤਾਂ ਮੰਗਦੇ ਨੇ ਕਿਉਂਕਿ ਇਹਨਾਂ ਦੀ ਚੋਰੀ ਫੜੀ ਜਾਣੀ ਹੈ। ਇਹਨਾਂ ਨੇ ਜਿਹੜਾ ਕੁੱਤਾ ਕੰਮ ਚਲਾਇਆ, ਪਰਚੀ ਤੇ ਦਵਾਈਆਂ ਲਿਖ ਦੇਣੀਆਂ, ਆਯੁਸ਼ਮਾਨ ਕਾਰਡ ਵਾਲੀ ਦਵਾਈ ਵੀ ਨਹੀਂ ਅੰਦਰੋਂ ਮਿਲਣੀ ਤੁਹਾਨੂੰ।
ਹੂੰ।
ਦਵਾਈ ਵੀ ਇਹਨਾਂ ਨੇ ਕਹਿਣਾ ਜੀ ਤੁਸੀਂ ਬਾਹਰ ਜਾਓ, ਤੁਹਾਨੂੰ ਇੱਥੇ ਕੁਝ ਨਹੀਂ ਮਿਲਣਾਗਾ।
ਅੱਛਾ, ਅੰਦਰੋਂ ਆਯੁਸ਼ਮਾਨ ਆਯੁਸ਼ਮਾਨ ਕਾਰਡ ਦੇਣਾ ਜੀ ਅੰਦਰੋਂ ਬਾਹਰੋਂ ਲਿਆਉਂਦੇ ਰਹੇ ਤੁਸੀਂ?
ਨਾ ਜੀ ਨਾ, ਬਿਲਕੁਲ ਨਹੀਂ। ਸਾਡੇ ਕੋਲ ਇਕੱਲੇ ਇਕੱਲੇ ਬਿੱਲ ਪਏ ਨੇ, ਅਸੀਂ ਜਿਹੜੇ ਬਾਹਰੋਂ ਵੀ ਲਈਆਂ ਨੇ।
ਹਾਂ।
ਇਹ ਨਹੀਂ, ਅਜੇ ਵੀ ਸਾਡੇ ਕੋਲ ਬਿੱਲ ਕਟਾਉਣ ਵਾਲੇ ਪਏ ਨੇ। ਮੇਰਾ ਨਾਮ ਸੁਖਵਿੰਦਰ ਕੁਮਾਰ ਮੁੱਤੀ ਹੈ, ਮੇਰੇ ਫਾਦਰ ਸਾਹਿਬ ਸੀਗੇ ਬੂਟਾ ਰਾਮ ਮੁੱਤੀ। ਅਸੀਂ ਗੁਰੂ ਸਾਹਿਬ ਤੋਂ ਰਹਿੰਦੇ ਹਾਂ ਭਾਜੀ, ਅਸੀਂ ਗੁਰੂ ਸਾਹਿਬ ਤੋਂ ਆਏ ਸੀ ਇੱਥੇ।
ਹੂੰ ਬੋਲਦਾ, ਦੱਸੋ ਭਾਜੀ।
ਭਾਜੀ, ਇਹ ਮੇਰੇ ਡੈਡੀ ਨੇ ਬੂਟਾ ਰਾਮ ਮੁੱਤੀ, ਅਸੀਂ ਗੁਰੂ ਸਾਹਿਬ ਤੋਂ ਹਾਂ। ਸਾਡੇ ਕੋਲੇ ਪੁਰਾਣੀਆਂ ਰਿਪੋਰਟਾਂ ਪਈਆਂ ਨੇ। ਜਦੋਂ ਅਸੀਂ ਗੁਰੂ ਸਾਹਿਬ ਇਹਨਾਂ ਨੂੰ ਟ੍ਰੀਟਮੈਂਟ ਕਰਾਉਣ ਵਾਸਤੇ ਲਗਾਇਆ ਸੀ, ਉਹਨਾਂ ਨੇ ਸਾਨੂੰ ਉਸੇ ਦਿਨ ਸਾਰੇ ਪ੍ਰੋਪਰ ਟੈਸਟ ਕਰਾਏ। ਸਾਨੂੰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਤੁਸੀਂ ਫੇਫੜਿਆਂ ਦੀ ਇਨਫੈਕਸ਼ਨ ਹੈ, ਤੁਸੀਂ ਇਹਨਾਂ ਨੂੰ ਕਿਸੇ ਚੰਗੇ ਡਾਕਟਰ ਕੋਲੇ ਲੈ ਜਾਓ। ਉਹਨਾਂ ਨੇ ਸਾਨੂੰ ਫਰੀਦਕੋਟ ਵਾਸਤੇ ਕਿਹਾ ਸੀ ਕਿ ਨਹੀਂ, ਦੋਸਤ ਕਹਿੰਦਾ ਹਸਪੀਟਲ ਬਹੁਤ ਵਧੀਆ। ਅਸੀਂ ਉਸ ਦਿਨ ਦੇ ਆਏ ਹਾਂ। ਟੈਸਟ ਅਸੀਂ ਕੋਈ ਕਮੀ ਨਹੀਂ ਛੱਡੀ, ਟੈਸਟ ਸਾਰੇ ਇਹਨਾਂ ਨੇ ਕਰਾਏ ਨੇ। ਸਾਡੇ ਕੋਲੇ ਭਾਜੀ ਆਹ ਵੇਖੋ, ਜਿਹੜਾ ਇਹਨਾਂ ਨੇ ਸੀਟੀ ਸਾਨੂੰ ਅੱਜ ਕਰਾਉਣ ਵਾਸਤੇ ਕਿਹਾ, ਆਹ ਵੇਖੋ ਭਾਜੀ, ਸੱਤ ਤਰੀਕ ਦਾ ਹੋਇਆ ਆ ਸਾਡਾ, ਸੱਤ ਤਰੀਕ ਦਾ। ਸਾਡਾ ਇੱਕ ਰੂਰਲ ਏਰੀਆ ਦੇ ਵਿੱਚ ਛੋਟਾ ਜਿਹਾ ਜਿਹੜਾ ਡਾਕਟਰ ਹੈ, ਉਹਨੇ ਕਹਿਤਾ ਕਿ ਭਾਈ ਤੁਸੀਂ ਇਹਨੂੰ ਚੰਗੇ ਡਾਕਟਰ ਕੋਲੇ, ਜਿਹੜੇ ਫੇਫੜਿਆਂ ਦੀ ਇਨਫੈਕਸ਼ਨ ਆ, ਉਹਦੇ ਕੋਲੇ ਲੈ ਜਾਓ। ਆਹ ਡਾਕਟਰ ਮੂਰਖ ਬੈਠੇ ਨੇ, ਇਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਦਾ ਕਿ ਵੀ ਅਸੀਂ ਭਾਈ ਚਾਰ ਦਿਨ ਹੋ ਗਏ ਟ੍ਰੀਟਮੈਂਟ ਕਰ ਰਹੇ ਹਾਂ, ਅਸੀਂ ਕਿਸ ਚੀਜ਼ ਦਾ ਕਰ ਰਹੇ ਹਾਂ, ਦੱਸੋ।
ਕਿੰਨੇ ਦਿਨ ਤੋਂ ਐਡਮਿਟ ਸੀਗੇ ਜੀ?
ਇਹ ਭਾਜੀ ਇੱਥੇ ਤੁਸੀਂ ਲਾ ਲਓ ਸੱਤ ਤਰੀਕ ਰਾ- ਰਾਤ ਨੂੰ ਇੱਥੇ ਅਸੀਂ ਪਹੁੰਚ ਗਏ ਸੀ ਭਾਜੀ।
ਹਾਂ, ਤੇ ਚਾਰ ਦਿਨ ਹੋ ਗਏ, ਚਾਰ ਪੰਜ।
ਹਾਂ, ਸਾਡੇ ਕੋਲੇ ਪਾਰਕਿੰਗ ਦੀ ਪਰਚੀ ਸੀ ਗਿਆਰਾਂ ਵੱਜ ਕੇ ਆਪਣਾ ਪਚਵੰਜਾ ਸਮਥਿੰਗ, ਅਸੀਂ ਇੱਥੇ ਸੱਤ ਤਰੀਕ ਨੂੰ।
ਤੇ ਹੁਣ ਪ੍ਰੋਬਲਮ ਕੀ ਹੋਈ ਹੈ ਜਿਹੜਾ ਹੰਗਾਮਾ ਹੋਇਆ?
ਇਹ ਭਾਜੀ ਹੁਣ ਇਹ ਇਸ ਕਰਕੇ ਹੋਈ ਸੀ ਕਿ ਇਹ ਸਾਨੂੰ ਕਹਿੰਦੇ ਸੀ ਲੈ ਵੀ ਭਾਈ ਤੁਸੀਂ ਅਸੀਂ ਫਾਈਲ ਨਹੀਂ ਲਿਜਾਣ ਦੇਣੇ। ਭਾਜੀ ਸਾਡੀ ਫਾਈਲ ਹੈ, ਸਾਡਾ ਬੰਦਾ ਹੈ।
ਹੂੰ ਹੂੰ
ਜਾਂ ਤਾਂ ਤੁਸੀਂ ਜੇ ਫਾਈਲ ਤੁਸੀਂ ਰੱਖਣੀ, ਸਾਡਾ ਬੰਦਾ ਪੂਰਾ ਕਰਕੇ ਦਿਓ, ਸਾਡੀ ਮਰਜ਼ੀ ਅਸੀਂ ਫਾਈਲ ਲਿਜਾਈਏ ਨਾਲ ਜਾਈਏ।
ਹੂੰ ਹੂੰ
ਇਹ ਭਾਜੀ ਫਾਈਲ ਤਾਂ ਮੰਗਦੇ ਨੇ ਕਿਉਂਕਿ ਇਹਨਾਂ ਦੀ ਚੋਰੀ ਫੜੀ ਜਾਣੀ ਹੈ। ਇਹਨਾਂ ਨੇ ਜਿਹੜਾ ਕੁੱਤਾ ਕੰਮ ਚਲਾਇਆ, ਪਰਚੀ ਤੇ ਦਵਾਈਆਂ ਲਿਖ ਦੇਣੀਆਂ, ਆਯੁਸ਼ਮਾਨ ਕਾਰਡ ਵਾਲੀ ਦਵਾਈ ਵੀ ਨਹੀਂ ਅੰਦਰੋਂ ਮਿਲਣੀ ਤੁਹਾਨੂੰ।
ਹੂੰ।
ਦਵਾਈ ਵੀ ਇਹਨਾਂ ਨੇ ਕਹਿਣਾ ਜੀ ਤੁਸੀਂ ਬਾਹਰ ਜਾਓ, ਤੁਹਾਨੂੰ ਇੱਥੇ ਕੁਝ ਨਹੀਂ ਮਿਲਣਾਗਾ।
ਅੱਛਾ, ਅੰਦਰੋਂ ਆਯੁਸ਼ਮਾਨ ਆਯੁਸ਼ਮਾਨ ਕਾਰਡ ਦੇਣਾ ਜੀ ਅੰਦਰੋਂ ਬਾਹਰੋਂ ਲਿਆਉਂਦੇ ਰਹੇ ਤੁਸੀਂ?
ਨਾ ਜੀ ਨਾ, ਬਿਲਕੁਲ ਨਹੀਂ। ਸਾਡੇ ਕੋਲ ਇਕੱਲੇ ਇਕੱਲੇ ਬਿੱਲ ਪਏ ਨੇ, ਅਸੀਂ ਜਿਹੜੇ ਬਾਹਰੋਂ ਵੀ ਲਈਆਂ ਨੇ।
ਹਾਂ।
ਇਹ ਨਹੀਂ, ਅਜੇ ਵੀ ਸਾਡੇ ਕੋਲ ਬਿੱਲ ਕਟਾਉਣ ਵਾਲੇ ਪਏ ਨੇ। ਮੇਰਾ ਨਾਮ ਸੁਖਵਿੰਦਰ ਕੁਮਾਰ ਮੁੱਤੀ ਹੈ, ਮੇਰੇ ਫਾਦਰ ਸਾਹਿਬ ਸੀਗੇ ਬੂਟਾ ਰਾਮ ਮੁੱਤੀ। ਅਸੀਂ ਗੁਰੂ ਸਾਹਿਬ ਤੋਂ ਰਹਿੰਦੇ ਹਾਂ ਭਾਜੀ, ਅਸੀਂ ਗੁਰੂ ਸਾਹਿਬ ਤੋਂ ਆਏ ਸੀ ਇੱਥੇ।
ਹੂੰ।